ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਟਰੈਕਟਰ, ਟਰਾਲੀ, ਹਲ, ਤਵੀਆਂ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ ਤੇ ਕਰ ਦੇਵਾਂਗੇ। Thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਛੇ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਜੌਨਡੀਅਰ ਤਰਵੰਜਾ ਦਸ ਟਰੈਕਟਰ ਹੈ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ, ਮਹਿੰਦਰਾ ਚਾਰ ਸੌ ਪਚੱਤਰ ਟਰੈਕਟਰ ਹੈ, T S B ਦਾ ਚੌਦਾਂ ਫੁੱਟਾ ਟਰਾਲਾ ਹੈ ਵੀਰੇ, ਗਿਆਰਾਂ ਕਲਟੀਵੇਟਰ ਨੇ ਤੇ ਇੱਕ ਛੋਟਾ ਹਾਥੀ ਹੈ ਟਾਟਾ ਏਸ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਜੌਨਡੀਅਰ ਬਾਰੇ। ਜੌਨਡੀਅਰ ਤਰਵੰਜਾ ਦਸ ਟਰੈਕਟਰ ਹੈ ਵੀਰੇ, ਦੋ ਹਜ਼ਾਰ ਨੌਂ ਮਾਡਲ। ਟਰੈਕਟਰ ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ, ਪਿਛਲੇ ਟਾਇਰ ਵੀਰੇ ਪੰਜਾਹ ਪਚਵੰਜਾ ਪੈਸੇ ਨੇ ਨਾਲ ਦੇ ਏਜੰਸੀ ਵਾਲੇ, ਅਗਲੇ ਟਾਇਰ ਬਿਲਕੁਲ ਨਵੇਂ ਨੇ। ਫੁੱਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਬਾਡੀ, ਚਾਸੀ, ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ, ਕਿਤੋਂ ਦੁਬਾਰਾ ਨਹੀਂ ਹੋਇਆ ਵੀਰੇ, ਕਿਤੋਂ ਪੇਂਟ ਉਤਰਿਆ ਨਹੀਂ, ਵਧੀਆ ਕੰਡੀਸ਼ਨ ਪਈ ਹੈ। ਇੰਜਨ, ਪੰਪ, ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। Double clutch, power steering, power brake, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ। ਫਾਈਬਰ ਹੁੱਡ ਲੱਗਿਆ ਹੋਇਆ ਵੀਰੇ ਮਿਊਜ਼ਿਕ ਸਿਸਟਮ ਦੇ ਨਾਲ, ਬਿਲਕੁਲ ਓਕੇ ਕੰਡੀਸ਼ਨ ਹੈ ਟਰੈਕਟਰ ਦੀ। ਏਰੀਆ ਮਹਿਲਪੁਰ ਪਿੰਡ ਹੈ ਵੀਰੇ, ਜ਼ਿਲ੍ਹਾ ਹੁਸ਼ਿਆਰਪੁਰ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। Thank you ਵੀਰੇ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਸਵਰਾਜ ਟਰੈਕਟਰ ਦਿਖਾ ਰਹੇ ਹਾਂ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ ਵੀਰੇ, ਦੋ ਹਜ਼ਾਰ ਇੱਕ ਮਾਡਲ। ਟਰੈਕਟਰ ਦੇ ਜਿਹੜੇ ਟਾਇਰ ਨੇ ਵੀਰੇ, ਬਿਲਕੁਲ ਨਵੇਂ ਟਾਇਰ ਨੇ ਐਮ ਆਰ ਐਫ ਕੰਪਨੀ ਦੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਬਾਡੀ, ਚਾਸੀ, ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਕਿਤੋਂ ਪੇਂਟ ਉਤਰਿਆ ਨਹੀਂ ਵੀਰੇ, ਵਧੀਆ ਸਾਫ ਸੁਥਰਾ ਪੇਂਟ ਪਿਆ। ਇੰਜਨ, ਪੰਪ, ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਕੰਮ ਵਗੈਰਾ ਸਾਰਾ ਹੋਇਆ ਹੈ। ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਪੂਰੀ ਓਕੇ ਕੰਡੀਸ਼ਨ ਹੈ। ਕਿਤੋਂ ਲੀਕ ਸ਼ੀਕ ਨਹੀਂ ਵੀਰੇ, ਕੋਈ ਬਲੋ ਨਹੀਂ ਮਾਰਦਾ ਟਰੈਕਟਰ, ਬਿਲਕੁਲ ਓਕੇ ਚੱਲਦਾ ਹੈ।
ਸੈਂਟਰ ਗੇਅਰ ਹੈ ਵੀਰੇ, ਡਬਲ ਕਲੱਚ ਹੈ, ਸਿੰਪਲ ਸਟੀਅਰਿੰਗ ਹੈ, ਓਕੇ ਕੰਡੀਸ਼ਨ ਹੈ ਪੂਰੀ। ਪੰਜਾਬ ਨੰਬਰ ਟਰੈਕਟਰ ਹੈ ਵੀਰੇ। ਏਰੀਆ ਗਿੱਦੜਬਾਹਾ ਏਰੀਆ ਵੀਰਾਂ ਦਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ ਦੋ ਲੱਖ ਤੇ ਸੱਠ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਮਹਿੰਦਰਾ ਟਰੈਕਟਰ ਦਿਖਾ ਰਹੇ ਹਾਂ। ਮਹਿੰਦਰਾ ਚਾਰ ਸੌ ਪਚੱਤਰ D I tractor ਹੈ ਵੀਰੇ, ਉੱਨੀ ਸੌ ਛਿਆਨਵੇਂ ਮਾਡਲ। ਟਰੈਕਟਰ ਦੇ ਜਿਹੜੇ ਟਾਇਰ ਨੇ ਵੀਰੇ, ਬਿਲਕੁਲ ਨਵੇਂ ਟਾਇਰ ਲੱਗੇ ਹੋਏ ਨੇ ਚਾਰੇ, ਨਵੀਂ ਬੈਟਰੀ ਲੱਗੀ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਬਾਡੀ ਚਾਸੀ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ ਵੀਰੇ, ਬਿਲਕੁਲ ਵਧੀਆ ਸਾਫ ਸੁਥਰਾ ਰੰਗ ਪੇਂਟ ਪਿਆ ਹੈ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਪੂਰੀ ਓਕੇ ਕੰਡੀਸ਼ਨ ਹੈ ਟਰੈਕਟਰ ਦੀ, ਕੋਈ ਟੁੱਟ ਭੱਜ ਨਹੀਂ ਵੀਰੇ, ਕਿਤੋਂ ਲੀਕ ਸ਼ੀਕ ਨਹੀਂ, ਬਿਲਕੁਲ ਵਧੀਆ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਏਰੀਆ ਵੀਰੇ ਅੰਬਾਲਾ ਏਰੀਆ ਵੀਰਾਂ ਦਾ, ਹਰਿਆਣੇ ਦੇ ਵਿੱਚ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਹਲ ਦਿਖਾ ਰਹੇ ਹਾਂ। ਗਿਆਰਾਂ ਹਲ ਨੇ ਵੀਰੇ, ਦੋ ਹਜ਼ਾਰ ਸੋਲਾਂ ਮਾਡਲ, ਸੰਤ ਐਗਰੋ ਵਰਕਸ ਕੌਣੀ ਵਾਲੇ ਵੀਰਾਂ ਦੇ ਬਣੇ ਹੋਏ ਨੇ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਤਿਆਰ ਨੇ। ਰੰਗ ਪੇਂਟ ਸਾਰਾ ਨਾਲ ਦਾ ਵੀਰੇ, ਤੀਹ ਪੈਸੇ ਖੁਰਪਿਆਂ ਦੀ ਕੰਡੀਸ਼ਨ ਹੈ, ਬਿਲਕੁਲ ਓਕੇ ਹੈਵੀ ਕੁਆਲਿਟੀ ਦੇ ਹਲ ਬਣੇ ਹੋਏ ਹੈ। ਦੋ ਕੁਆਂਟਲ ਨੱਬੇ ਕਿਲੋ ਵਜਨ ਹੈ ਵੀਰੇ ਹਲਾਂ ਦੇ ਵਿੱਚ, ਪੂਰੇ ਹੈਵੀ ਕੁਆਲਿਟੀ ਦੇ ਨੇ, ਕੋਈ ਟੁੱਟ ਭੱਜ ਨਹੀਂ, ਕੋਈ ਪ੍ਰੋਬਲਮ ਨਹੀਂ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਬਾਹ ਕੇ ਚੈੱਕ ਕਰਕੇ ਖਰੀਦ ਸਕਦੇ ਨੇ। ਪੂਰੇ ਸ਼ੁੱਧ ਹਲ ਨੇ ਵੀਰੇ, ਕੋਈ ਕਿਤੇ ਕਮੀ ਪੇਸ਼ੀ ਨਹੀਂ, ਕੋਈ ਜਰ ਨਹੀਂ, ਕੋਈ ਕਿਤੋਂ ਗਲੇ ਸੜੇ ਨਹੀਂ, ਕੋਈ ਟੁੱਟ ਭੱਜ ਨਹੀਂ ਹੋਈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਏਰੀਆ ਵੀਰੇ ਚੁੱਗਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਫਿਰੋਜ਼ਪੁਰ, ਉੱਥੇ ਹਲ ਖੜੇ ਨੇ। ਹਲਾਂ ਦੀ ਕੀਮਤ ਰੱਖੀ ਗਈ ਹੈ ਚੌਦਾਂ ਹਜ਼ਾਰ ਰੁਪਿਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਹਲ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈਵੀ ਕੁਆਲਿਟੀ ਦੇ ਹਲ ਨੇ ਵੀਰੇ। Thank you. ਹਾਂਜੀ ਵੀਰੇ, ਆਪਾਂ ਇਧਰੋਂ ਟਰਾਲੀ ਦਿਖਾ ਰਹੇ ਹਾਂ। ਚੌਦਾਂ ਬਾਈ ਸੱਤ ਫੁੱਟੀ ਟਰਾਲੀ ਹੈ ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ, ਤਾਰਾ ਸਿੰਘ ਬਿਲਗਾ ਦੀ ਬਣੀ ਹੋਈ ਟਰਾਲੀ ਹੈ ਵੀਰੇ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਟਰਾਲੀ ਦੇ ਜਿਹੜੇ ਟਾਇਰ ਨੇ, ਚਾਲੀ ਪੈਸੇ ਟਾਇਰ ਨੇ ਵੀਰੇ, ਦੋਨੋਂ ਜੋੜੀਆਂ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ।
ਵਧੀਆ ਸਾਫ ਸੁਥਰੀ ਬਾਡੀ ਚਾਸੀ ਪਈ ਹੈ ਵੀਰੇ, ਪੂਰੀ ਹੈਵੀ ਕੁਆਲਿਟੀ ਦੀ ਟਰਾਲੀ ਬਣੀ ਹੈ। ਬਾਕੀ ਤੁਸੀਂ ਫਰਸ਼ ਚਾਦਰ ਦੀ ਕੰਡੀਸ਼ਨ ਦੇਖ ਹੀ ਸਕਦੇ ਹੋ, ਬਿਲਕੁਲ ਏ ਕਲਾਸ ਕੰਡੀਸ਼ਨ ਵਿੱਚ ਫਰਸ਼ ਚਾਦਰ ਹੈ। ਕਿਤੇ ਜਰ ਨਹੀਂ ਵੀਰੇ, ਕੋਈ ਟੁੱਟ ਭੱਜ ਨਹੀਂ, ਵਧੀਆ ਓਰੀਜਨਲ ਰੰਗ ਪੇਂਟ ਪਿਆ ਟਰਾਲੀ ਦਾ ਨਾਲ ਦਾ, ਬਹੁਤ ਹੀ ਘੱਟ ਯੂਜ਼ ਹੋਈ ਟਰਾਲੀ ਹੈ। ਏ ਕਲਾਸ ਕੰਡੀਸ਼ਨ ਹੈ, ਵਧੀਆ ਹੈਵੀ ਕੁਆਲਿਟੀ ਦੇ ਗਾਡਰ ਚੈਨਲ ਲੱਗੇ ਨੇ ਵੀਰੇ। ਬਾਕੀ ਤਾਰਾ ਸਿੰਘ ਬਿਲਗਾ ਦੀਆਂ ਟਰਾਲੀਆਂ ਦੀ ਕੁਆਲਿਟੀ ਸਾਰੇ ਵੀਰਾਂ ਨੂੰ ਪਤਾ ਹੀ ਆ, ਬਿਲਕੁਲ ਏ ਕਲਾਸ ਕੰਡੀਸ਼ਨ ਹੈ। ਸਾਰੀ ਅਸੈਸਰੀ ਵਗੈਰਾ ਨਾਲ ਹੈ ਵੀਰੇ ਟਰਾਲੀ ਦੇ। ਏਰੀਆ ਪਾਇਲ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਲੁਧਿਆਣਾ, ਉੱਥੇ ਟਰਾਲੀ ਖੜੀ ਹੈ। ਟਰਾਲੀ ਦੀ ਕੀਮਤ ਰੱਖੀ ਗਈ ਹੈ ਦੋ ਲੱਖ ਰੁਪਈਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਛੋਟਾ ਹਾਥੀ ਦਿਖਾ ਰਹੇ ਹਾਂ, ਯਾਨੀ ਕਿ ਟਾਟਾ ਐਸ ਵੀਰੇ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ, ਪੰਜਾਬ ਨੰਬਰ ਹੈ ਵੀਰੇ, ਓਕੇ ਕੰਡੀਸ਼ਨ ਦੇ ਵਿੱਚ ਚੱਲਦੀ ਹੈ। ਟਾਇਰ ਵਗੈਰਾ ਦੀ ਕੰਡੀਸ਼ਨ ਅੱਸੀ ਨੱਬੇ ਪੈਸੇ ਟਾਇਰ ਪਏ ਨੇ ਵੀਰੇ, ਬਿਲਕੁਲ ਬੇਦਾਗ ਸਾਫ ਸੁਥਰੇ, ਕੱਚੇ ਮਾਲ ਤੇ ਚੱਲੀ ਹੋਈ ਗੱਡੀ ਹੈ ਵੀਰੇ। ਕੋਈ ਕਿਤੇ ਬਾਡੀ ਦੇ ਵਿੱਚ ਡੈਂਟ ਨਹੀਂ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਸਰਵਿਸ ਵਗੈਰਾ ਸਾਰੀ ਹੋਈ ਆ ਟੋਟਲ। ਬਾਡੀ ਚਾਸੀ ਦੀ ਕੰਡੀਸ਼ਨ ਬਿਲਕੁਲ ਓਕੇ ਵੀਰੇ, ਕੋਈ ਕਿਤੋਂ ਗਲੀ ਸੜੀ ਨਹੀਂ, ਕੋਈ ਜਰ ਨਹੀਂ, ਕੋਈ ਟੁੱਟ ਭੱਜ ਨਹੀਂ, ਕੋਈ ਐਕਸੀਡੈਂਟ ਨਹੀਂ ਵੀਰੇ, ਗੱਡੀ ਕਿਤੋਂ ਲੱਗੀ ਨਹੀਂ, ਬਿਲਕੁਲ ਵਧੀਆ ਸਾਫ ਸੁਥਰਾ ਰੰਗ ਪੇਂਟ ਪਿਆ, ਬਾਕੀ ਬਿਲਕੁਲ ਓਕੇ ਕੰਡੀਸ਼ਨ ਹੈ। ਪੰਜਾਬ ਨੰਬਰ ਹੈ, ਪੇਪਰ ਵਗੈਰਾ ਸਾਰੇ ਕੰਪਲੀਟ ਨੇ ਵੀਰੇ, ਟੈਕਸ ਵਗੈਰਾ ਇੰਸ਼ੋਰੈਂਸ ਗੱਡੀ ਦਾ ਹੋਇਆ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦੀ ਹੈ। ਏਰੀਆ ਵੀਰੇ ਪੰਜ ਦਿਉਤਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਹੁਸ਼ਿਆਰਪੁਰ, ਉੱਥੇ ਇਹ ਗੱਡੀ ਖੜੀ ਹੈ। ਗੱਡੀ ਦੀ ਕੀਮਤ ਰੱਖੀ ਗਈ ਹੈ ਡੇਢ ਲੱਖ ਰੁਪਈਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਨਾਲ ਹੀ ਵੀਰੇ ਗੱਡੀ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜ਼ਰੂਰ Subscribe ਕਰ ਲਓ, ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਵੀਰੇ, ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੀਡੀਓ ਅੱਗੇ ਵੀ ਕਿਸਾਨ ਵੀਰਾਂ ਕੋਲੇ ਪਹੁੰਚਦੀ ਰਹੇ ਤੇ ਉਹਨਾਂ ਨੂੰ ਮਸ਼ੀਨਰੀ ਖਰੀਦਣ ਵਿੱਚ ਫਾਇਦਾ ਹੋ ਸਕੇ। ਸੋ thank you ਵੀਰੇ, ਜੁੜੇ ਰਹੋ ਇਸੇ ਤਰ੍ਹਾਂ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ। Thank you very much.